7ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਾਈਸਰ ਮਹਾਰਾਜ ਜੀ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਵਿਖੇ ਖੜੇ ਆ ਅਤੇ ਬਾਬਾ ਪੂਰਨ ਦਾਸ ਜੀ ਨੇ ਉਹਨਾਂ ਦੀ ਸੇਵਾ ਕੀਤੀ ਹੈ ਤੇ ਮਹਾਰਾਜ ਉਸ ਵਕਤ ਸੱਚੇ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਉਪਦੇਸ਼ ਕੀਤਾ ਸੀਗਾ ਤੇ ਦਾਰਾਸਪੋ ਨੇ ਸਾਰੀ ਜੋ ਜ਼ਮੀਨ ਸੀ 13 ਘਮਾਓ ਜਨ 13 ਖੇਤ ਇਸ ਚ 7ਵੇਂ ਪਾਤਸ਼ਾਹ ਜੀ ਦੇ ਨਾ ਕਰਤੀ ਸਤ ਪਾਸ਼ਾ ਜੀ ਨੇ ਫਿਰ ਉਪਦੇਸ਼ ਕੀਤਾ ਸੀ ਜੋ ਇਸ ਅਸਥਾਨ ਨੂੰ ਪੂਜੇਗਾ ਉਹ ਮੂਹ ਮੰਗਿਆ ਮੁਰਾਦਾ ਪਾਏਗਾ ਅੱਜ ਵੀ ਅੱਜ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਇਸ ਅਸਥਾਨ ਤੇ ਆ ਕੇ ਬਿਰਾਜਮਾਨ ਹੋਏ ਸਨ ਉੱਥੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਸੰਗਤਾਂ ਨਮਸਕਾਰ ਕਰਦੀਆਂ ਹਨ ਮੂਹ ਮੰਗਿਆ ਮੁਰਾਦਾ ਪਾਉਂਦੀਆਂ ਹਨ ਸਤਿ ਸ਼ਕਾਲ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਵਰਵੀਰ ਪਿੰਡ ਬਾਸੀਆਂ ਟੱਕ ਵਿਖੇ ਖੜੇ ਆ ਫਲੋਰ ਵਿਖੇ ਤਾਂ ਬਿਲਕੁਲ ਇੱਥੇ ਗੁਰੂਕਾਰ ਇਤਿਹਾਸਿਕ ਗੁਰਦੁਆਰਾ ਜਿਹੜਾ ਆ ਪਾਤਸ਼ਾਹੀ 7ਵੀਂ ਸ੍ਰੀ ਗੁਰੂ ਹਰ Rai ਸਾਹਿਬ ਜੀ ਦਾ ਗੁਰਦੁਆਰਾ ਤੇ ਖੜਨਾਲ ਬਾਬਾ ਜੀ ਮਯੂਤ ਨੇ ਇਤਿਹਾਸ ਸਾਰਾ ਜਾਣਦੇ ਆ ਵੀ ਕਿਵੇਂ ਜਿਹੜਾ ਇਤਿਹਾਸ ਕੀ ਇਤਿਹਾਸ ਇਸ ਗੁਰੂ ਘਰ ਦਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਆਪ ਜੀ 7ਵੇਂ ਪਾਤਸ਼ਾਹ ਸਹਿਬ ਸ੍ਰੀ ਗੁਰੂ ਹਰ Rai ਸਾਹਿਬ ਮਹਾਰਾਜ ਜੀ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਵਿਖੇ ਖੜੇ ਆ ਸਤਵੇਂ ਪਾਸ਼ਾ ਜਦੋਂ ਕੀਰਤਪੁਰ ਸਾਹਿਬ ਜੀ ਤੋਂ ਸੰਗਤਾਂ ਨੂੰ ਤਾਰਦੇ ਹੋਏ ਇਸ ਨਗਰ ਵਿੱਚ ਆਏ ਇਹ ਨਗਰ ਔਰੰਗਜ਼ੇਬ ਦਾ ਭਰਾ ਦਾਰਾ ਸਕੋਦਾ ਨਗਰ ਸੀਗਾ ਉਹਦੀ ਜ਼ਮੀਨ ਸੀ ਇੱਥੇ ਇੱਥੇ ਜਦੋਂ ਸਤਵੇਂ ਪਾਸ਼ਾ ਆਏ ਆ ਕੇ ਪਾਸ਼ਾ ਜੀ ਨੇ ਬਿਸ਼ਰਾਮ ਕੀਤਾ ਤੇ ਦਾਰਾ ਸਕੋ ਨੂੰ ਪਤਾ ਲੱਗਿਆ ਕਿ ਸਤਵੇਂ ਪਾਸ਼ਾ ਇਸ ਸਥਾਨ ਤੇ ਆਏ ਹਨ ਉਹਨਾਂ ਨੇ ਆ ਕੇ ਨਮਸਕਾਰ ਕੀਤੀ ਸਤਵੇਂ ਪਾਸ਼ਾ ਜੀ ਨੂੰ ਸ਼੍ਰੀ ਗੁਰੂ ਹਰਾਈਸਾਹ ਮਹਾਰਾਜ ਜੀ ਨੂੰ ਅਤੇ ਮਹਾਰਾਜ ਜੀ ਨੇ ਉਹਨਾਂ ਨੂੰ ਹਸੀਸ ਦਿੱਤੀ ਅਤੇ ਬਾਬਾ ਪੂਰਨ ਦਾਸ ਜੀ ਨੇ ਉਹਨਾਂ ਦੀ ਸੇਵਾ ਕੀਤੀ ਹੈ ਤੇ ਮਹਾਰਾਜ ਉਸ ਵਕਤ ਸੱਚੇ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਉਪਦੇਸ਼ ਕੀਤਾ ਸੀਗਾ ਤੇ ਦਾਰਾਸਕੋ ਨੇ ਇਹ ਸਾਰੀ ਜੋ ਜ਼ਮੀਨ ਸੀ 13 ਘਮਾਓ ਜਨ 13 ਖੇਤ ਇਹ ਸੱਚੇ ਪਾਤਸ਼ਾਹ ਜੀ ਦੇ ਨਾ ਕਰਤੀ ਸੱਚੇ ਪਾਤਸ਼ਾਹ ਜੀ ਤੁਹਾਡਾ ਹੀ ਅਸਥਾਨ ਹੈ ਤੁਸੀਂ ਇੱਥੇ ਗੁਰੂ ਘਰ ਲੰਗਰ ਜਾਂ ਆਪਣਾ ਅਸਥਾਨ ਜੋ ਵੀ ਬਣਾਣਾ ਹੈ ਤੋਂ ਤੁਹਾਡਾ ਹੀ ਅਸਥਾਨ ਹੈ ਮੇਰਾ ਹੁਣ ਇੱਥੇ ਕੁਝ ਨਹੀਂ ਹੈ ਤੇ ਪੂਰਨ ਬਾਬਾ ਪੂਰਨ ਦਾਸ ਜੀ ਨੇ ਸੇਵਾ ਕੀਤੀ ਸੀ ਪਾਤਸ਼ਾਹ ਜੀ ਨੇ ਫਿਰ ਉਪਦੇਸ਼ ਕੀਤਾ ਸੀ ਜੋ ਇਸ ਸਥਾਨ ਨੂੰ ਪੂਜੇਗਾ ਉਹ ਮੂਹ ਮੰਗੀਆਂ ਮੁਰਾਦਾ ਪਾਏਗਾ ਅੱਜ ਵੀ ਇਸ ਸਥਾਨ ਤੇ ਜੋ ਸੇਵਾ ਕਰਦਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਉਹ ਤੇ ਮੀਰ ਪ੍ਰਿਆਤ ਹੱਥ ਰੱਖਦੇ ਹਨ ਉਹਦੀਆਂ ਅੱਜ ਵੀ ਮਨੋ ਕਾਮਨਾ ਪੂਰੀਆਂ ਹੁੰਦੀਆਂ ਨੇ ਅੱਜ ਵੀ ਇਹ ਖੇਤ ਇਹ ਜ਼ਮੀਨ ਇਹ ਗੁਰਦੁਆਰਾ ਸਾਹਿਬ ਜੀ ਦੇ ਨਾਂ ਤੇ ਚੱਲ ਰਹੀ ਹੈ ਬਾਬਾ ਜੀ ਨੇ ਮੈਨੂੰ ਦੱਸਿਆ ਵੀ 13 ਕਮਾਓ ਜਿਹੜੀ ਜ਼ਮੀਨ ਹੈ ਉਹ ਬਾਬਾ ਜੀ ਨੂੰ ਦਿੱਤੀ ਸੀ ਔਰ ਔਰੰਗੇਬਤ 14 ਕਮਾਓ ਤਾਂ ਉਹ ਜਿਹੜੀ ਜ਼ਮੀਨ ਹੈ ਫਿਰ ਉਹ ਕਿਵੇਂ ਸਾਰੀ ਹੁਣ ਵਰਤੀ ਜਾਂਦੀ ਹੈ ਸਾਰੀ ਗੁਰੂ ਘਰ ਦੇ ਅੰਦਰ ਹੀ ਆਉਂਦੀ ਹੈ ਜੀ ਹਾਂਜੀ ਹਾਂਜੀ ਕੁਝ ਗਰਾਊਂਡ ਉਹਦੇ ਵਿੱਚੋਂ ਕੱਢਿਆ ਗਿਆ ਸਕੂਲ ਕੱਢਿਆ ਗਿਆ ਟੈਂਕੀ ਵਾਸਤੇ ਪਿੰਡ ਦੇ ਸਹੂਲਤ ਵਾਸਤੇ ਕੁਝ ਵਰਤਿਆ ਗਿਆ ਅੱਜ ਵੀ ਜ਼ਮੀਨ ਗੁਰਦੁਆਰਾ ਸਾਹਿਬ ਜੀ ਦੇ ਨਾਂ ਤੇ ਚੱਲ ਰਹੀ ਹੈ ਤੇ ਪ੍ਰਬੰਧਕ ਕਮੇਟੀ ਪਿੰਡ ਦੀ ਪ੍ਰਬੰਧਕ ਕਮੇਟੀ ਸੇਵਾ ਨਿਭਾ ਰਹੀ ਹੈ ਬਹੁਤ ਚੰਗੀ ਤਰ੍ਹਾਂ ਹਾਂ ਜਿੱਥੇ ਬੈ ਕੇ ਗੁਰੂ ਸਾਹਿਬ ਜੀ ਨੇ ਦਮ ਲਿਆ ਸੀਗਾ ਹੈਨਾ ਉੱਥੇ ਉਸ ਥੜਾ ਜਿਹੜਾ ਅੱਜ ਵੀ ਇੱਥੇ ਮੌਜੂਦ ਹੈ ਉੱਥੇ ਪ੍ਰਕਾਸ਼ ਪ੍ਰਕਾਸ਼ ਜਿਹੜਾ ਕੀਤਾ ਹੋਇਆ ਹਾਂਜੀ ਹਾਂਜੀ ਸੱਚੇ ਪਾਤਸ਼ਾਹ ਜਦੋਂ ਅੱਜ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਇਸ ਅਸਥਾਨ ਤੇ ਆ ਕੇ ਬਿਰਾਜਮਾਨ ਹੋਏ ਸਨ ਉੱਥੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਸੰਗਤਾਂ ਨੂੰ ਨਮਸਕਾਰ ਕਰਦੀਆਂ ਹਨ ਮੂੰਹੋਂ ਮੰਗੀਆਂ ਮਰਾਦਾਂ ਪੌਂਦੀਆਂ ਹਨ ਜਿਵੇਂ ਤੁਸੀਂ ਦੱਸਿਆ ਵੀ ਜਿਹੜੇ ਇੱਥੋਂ ਦੇ ਭਗਤ ਹੋਏ ਨੇ ਉਹਨਾਂ ਨੇ ਵੀ ਕਿਹਾ ਸੀਗਾ ਵੀ ਜਿਹੜੇ ਸੰਗਤ ਤੇ ਪਹੁੰਚੇਗੀ ਉਹ ਮੂੰਹੋਂ ਮੰਗੀਆਂ ਮਰਾਦਾਂ ਪੂਰੀਆਂ ਹੋਣਗੀਆਂ ਉਹਦੀਆਂ ਤਾਂ ਇੱਥੇ ਜਿਹੜੀ ਸੰਗਤ ਪਹੁੰਚਦੀ ਹੈ ਤਾਂ ਬਿਲਕੁਲ ਉਸੇ ਤਰੀਕੇ ਨਾਲ ਹੀ ਹਾਲੇ ਵੀ ਆ ਉਵੇਂ ਜੋ ਮੰਗਦੇ ਆ ਸੰਗਤ ਵਾਹਿਗੁਰੂ ਬਖਸ਼ਿਸ਼ ਕਰਦੇ ਨੇ ਹਾਂਜੀ ਅੱਜ ਵੀ ਅੱਜ ਵੀ ਜੋ ਵੀ ਮਨ ਕਰਕੇ ਧਨ ਕਰਕੇ ਕੋਈ ਭਾਵਨਾ ਸਹਿਤ ਸੇਵਾ ਕਰਦਾ ਹੈ ਸੱਚੇ ਪਾਤਸ਼ਾਹ ਅੱਜ ਵੀ ਉਹਨਾਂ ਦੀ ਮਰਾਦ ਪੂਰੀ ਕਰਦੇ ਆ ਹਾਂਜੀ ਜੇਕਰ ਗੱਲ ਕੀਤੀ ਜਾਵੇ ਸੰਗਤ ਦੀ ਤਾਂ ਸੰਗਤ ਇੱਥੇ ਕਿੱਥੋਂ ਕਿੱਥੋਂ ਪਹੁੰਚਦੀ ਹੈ ਜੀ ਸੰਗਤੋ ਪਿੰਡ ਦੀ ਵੀ ਸੰਗਤ ਆਉਂਦੀ ਆ ਇਲਾਕੇ ਦੀ ਸੰਗਤ ਜਿੱਦਾਂ ਜਿੱਦਾਂ ਕਿਸੇ ਨੂੰ ਪਤਾ ਲੱਗਦਾ ਵੀ ਇੱਥੇ ਸਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਾਈਸਰ ਮਹਾਰਾਜ ਦਾ ਇਤਿਹਾਸ ਹੈ ਸੰਗਤ ਦੂਰੋਂ ਵੀ ਆਉਂਦੀ ਆ ਤੇ ਆਏ ਮਹੀਨੇ ਸਗਰਾਂਦ ਵੀ ਲੱਗਦੀ ਗੁਰੂ ਘਰ ਲੰਗਰ ਚੱਲਦਾ ਹੈ ਤੇ ਪ੍ਰਬੰਧਕ ਕਮੇਟੀ ਇਹ ਸੇਵਾ ਨਿਭਾ ਰਹੀ ਆ ਪਿੰਡ ਦੀ ਸੰਗਤ ਜਿਹੜੀ ਸੰਗਤ ਨੂੰ ਨਵਾਂ ਪਤਾ ਲੱਗ ਰਿਹਾ ਵੀ ਇੱਥੇ ਗੁਰੂ ਘਰ ਹੈਗਾ ਇਤਿਹਾਸਿਕ ਗੁਰਦੁਆਰਾ ਤਾਂ ਉਹ ਇੱਥੇ ਕਿਵੇਂ ਪਹੁੰਚ ਸਕਦੇ ਤੁਸੀਂ ਲੋਕੇਸ਼ਨ ਕੀ ਹੈਗੀ ਇਹੋ ਦੱਸ ਦਿਓ ਜੀ ਇੱਥੇ ਆਪਣੇ ਇਹ ਜੋ ਸਥਾਨ ਆ ਪਿੰਡ ਬਾਸੀਆਂ ਢਾਕਾ ਹੈ ਤਸੀਲ ਪਲੋਰ ਹੈ ਡਾਕ ਖਾਨਾ ਭਾਰ ਸਿੰਘਪੁਰ ਹੈ ਜ਼ਿਲ੍ਹਾ ਜਲੰਧਰ ਹੈ ਜ਼ਿਲ੍ਹਾ ਜਲੰਧਰ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ